ਜੇਕਰ ਤੁਹਾਡੇ ਸਰੀਰ ਨੂੰ ਜੋੜਾਂ ਦਾ ਦਰਦ, ਸਰਵਾਈਕਲ, ਪਿੱਠ ਦਰਦ, ਹੋਰ ਕੋਈ ਵੀ ਦਰਦ ਹੈ, ਉਹ ਠੀਕ ਨਹੀਂ ਹੋ ਰਿਹਾ, ਤੁਸੀਂ ਗੋਲੀਆਂ ਲੈ ਕੇ ਅੱਕ ਗਏ ਹੋ, ਤਾਂ ਸਰਧਾ ਨਾਲ ਇਸ ਅਸਥਾਨ ਤੇ ਜ਼ਰੂਰ ਆਇਓ, ਤੁਹਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਕਿਰਪਾ ਕਰਕੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਓ। ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਾਲੜੀ ਸਾਹਿਬ, ਜੋ ਕਿ ਨਕੋਦਰ ਸ਼ਹਿਰ ਤੋਂ ਦੋ ਕੁ ਮੀਲ ਦੀ ਦੂਰੀ ਤੇ ਸਥਿਤ ਹੈ। ਇਸ ਸਥਾਨ ਤੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਮੱਲ ਜੀ ਨੂੰ ਮਿਲੇ, ਜਿੱਥੇ ਇਸ ਪਿੰਡ ਦਾ ਨਾਮ ਮਾਲੜੀ ਸਾਹਿਬ ਪਿਆ। ਇਸ ਪਵਿੱਤਰ ਧਰਤੀ ਤੇ ਜੋੜਾਂ ਦੇ ਦਰਦ ਠੀਕ ਹੁੰਦੇ ਹਨ। ਜੇਕਰ ਤੁਹਾਨੂੰ ਵੀ ਕੋਈ ਦਵਾਈ ਕੰਮ ਨਹੀਂ ਕਰ ਰਹੀ ਤਾਂ ਤੁਸੀਂ ਇੱਕ ਵਾਰ ਗੁਰਦੁਆਰਾ ਮਾਲੜੀ ਸਾਹਿਬ ਜ਼ਰੂਰ ਆਇਓ। ਦੱਸਿਆ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਆਪਣੀ ਸ਼ਾਦੀ ਸਮੇਂ ਮਾਓ ਪਿੰਡ ਤਹਿਸੀਲ ਫਿਲੌਰ ਨੂੰ ਜਾਂਦੇ ਸਮੇਂ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਲਈ ਮਾਲੜੀ ਆਏ, ਜਿੱਥੋਂ ਇਸ ਸਥਾਨ ਦਾ ਨਾਮ ਗੁਰਦੁਆਰਾ ਮਾਲੜੀ ਸਾਹਿਬ ਪਿਆ। ਬਾਬਾ ਮੱਲ ਜੀ ਸਰੀਰਕ ਦਰਦਾਂ ਦੇ ਰੋਗੀ ਸਨ ਅਤੇ ਜੁੱਤੀਆਂ ਗੰਢਣ ਦਾ ਕੰਮ ਕਰਿਆ ਕਰਦੇ ਸਨ। ਬਾਬਾ ਮੱਲ ਜੀ ਨੇ ਸਰਧਾ ਨਾਲ ਆਪਣੇ ਹੱਥੀਂ ਤਿਆਰ ਕੀਤਾ ਜੋੜਾ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਸਰੀਰ ਦੀ ਤੰਦਰੁਸਤੀ ਮੰਗੀ। ਗੁਰੂ ਸਾਹਿਬ ਸਭ ਜਾਣੀ ਜਾਣ ਸਨ ਤੇ ਗੁਰੂ ਸਾਹਿਬ ਨੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਬਰ ਬਖਸ਼ੀ, ਜਿਸ ਨਾਲ ਬਾਬਾ ਮੱਲ ਜੀ ਦੇ ਸਾਰੇ ਸਰੀਰਕ ਰੋਗ ਦੂਰ ਹੋ ਗਏ। ਗੁਰੂ ਸਾਹਿਬ ਨੇ ਬਾਬਾ ਮੱਲ ਜੀ ਨੂੰ ਬਖਸ਼ ਕੀਤੀ, ਜੋ ਵੀ ਪ੍ਰਾਣੀ ਤੇਰੇ ਦਰ ਤੇ ਸਰਧਾ ਨਾਲ ਆਵੇਗਾ ਉਸ ਦੇ ਸਾਰੇ ਦੁੱਖ ਦਰਦ ਦੂਰ ਹੋਣਗੇ। ਜੋ ਵੀ ਪ੍ਰਾਣੀ ਇਸ ਸਥਾਨ ਤੇ ਸੱਤ ਸ਼ਨੀਵਾਰ ਦੀਆਂ ਚੌਂਕੀਆਂ ਭਰਦਾ ਹੈ ਉਸ ਦੇ ਦੁੱਖ ਦਰਦ ਦੂਰ ਹੁੰਦੇ ਹਨ। ਸੰਗਤ ਜੀ, ਜਿਨ੍ਹਾਂ ਪੱਥਰਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਕੋਈ ਆਮ ਪੱਥਰ ਨਹੀਂ ਹਨ। ਇਹ ਅਲਮਾਰੀ ਵਿੱਚ ਉਹ ਸਿੱਲਾਂ ਹਨ ਜਿਨ੍ਹਾਂ ਨਾਲ ਬਾਬਾ ਮੱਲ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਜੁੱਤੀ ਦਾ ਜੋੜਾ ਗੰਢ ਕੇ ਦਿੱਤਾ ਸੀ। ਤੇ ਜੋ ਵੀ ਪ੍ਰਾਣੀ ਇਸ ਸਥਾਨ ਤੋਂ ਗੁਰਦੁਆਰਾ ਮਾਲੜੀ ਸਾਹਿਬ ਤੋਂ ਠੀਕ ਹੋ ਕੇ ਜਾਂਦਾ ਹੈ, ਉਹ ਸਰੀਰ ਦੀ ਤੰਦਰੁਸਤੀ ਲਈ ਜਿਸ ਜੋ ਤੁਸੀਂ ਇਹ ਘੋੜੇ ਦੇਖ ਰਹੇ ਹੋ, ਜਦੋਂ ਪ੍ਰਾਣੀ ਠੀਕ ਹੋ ਜਾਂਦਾ ਹੈ ਤਾਂ ਉਹ ਸੁੱਖ ਵਜੋਂ ਦੋ ਘੋੜਿਆਂ ਦਾ ਜੋੜਾ ਇੱਥੇ ਚੜ੍ਹਾਉਂਦਾ ਹੈ ਤਾਂ ਜੋ ਉਸ ਦਾ ਸਰੀਰ ਘੋੜੇ ਵਾਂਗ ਭੱਜਣ ਲੱਗ ਜਾਂਦਾ ਹੈ। ਜੇਕਰ ਤੁਹਾਨੂੰ ਵੀ ਕੋਈ ਸਰੀਰਕ ਰੋਗ ਹੈ, ਤੁਸੀਂ ਇੱਕ ਵਾਰ ਜ਼ਰੂਰ ਇਸ ਸਥਾਨ ਤੇ ਆਇਓ ਤੇ ਆਪਣੇ ਦੁੱਖ ਦਰਦ ਦੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।